ਵੋਟਾਂ ਦਾ ਦਿਨ ਹੈ ਤੇ
ਰੰਧਾਵਾ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਵੋਟ ਪਾਉਣ ਜਾ ਰਹੇ ਹੋ, ਕਿੱਥੇ ਕਿਹਦਾ ਲੱਗ ਰਿਹਾ?
ਵੀ ਅੱਜ ਤੱਕ ਜਿੰਨੀਆਂ ਵੋਟਾਂ ਪਾਈਆਂ, ਰੰਧਾਵਾ ਸਾਹਿਬ ਨੂੰ ਪਾਈਆਂ ਤੇ ਅੱਜ ਪਹਿਲੀ ਵਾਰੀ ਮੰਮਾ ਨੂੰ ਵੋਟ ਪਾਉਣ ਜਾਵਾਂਗੇ, ਕਿਉਂਕਿ ਘਰ 'ਚ ਸਭ ਤੋਂ ਵੱਧ ਮਿਹਨਤ ਵੀ ਉਹਨਾਂ ਦੀ ਪਹਿਲਾਂ ਹੁੰਦੀ ਰਹੀ ਹੈ ਤੇ ਅੱਜ ਵੋਟ ਵੀ ਉਹਨਾਂ ਦੇ ਕੋਲ ਜਿਹੜੀ ਜਾਊਗੀ।
ਕਰ ਤਾਂ ਲਿਆ ਤੁਸੀਂ ਅੱਗੇ।
ਉਹਨਾਂ ਦੇ ਵਾਸਤੇ ਅੱਜ ਸਭ ਤੋਂ ਵੱਧ ਖੁਸ਼ੀ ਇਹੋ ਹੀ ਹੈ ਕਿ ਅੱਜ ਮੰਮਾ ਨੂੰ ਵੋਟ ਪੈਣੀ ਹੈ।
ਦੇਖਿਆ ਜਾਂਦਾ ਜਦੋਂ ਵੀ ਰੰਧਾਵਾ ਸਾਹਿਬ ਦਾ ਪਰਿਵਾਰ ਵੋਟ ਪਾਉਣ ਆਉਂਦਾ, ਸਭ ਤੋਂ ਪਹਿਲਾਂ ਨਤਮਸਤਕ ਹੁੰਦਾ, ਫਿਰ ਵੋਟ ਪਾਉਣ ਜਾਂਦਾ।
ਹਾਂਜੀ, ਬਿਲਕੁਲ ਜੀ। ਪਹਿਲਾਂ ਗੁਰੂ ਘਰ ਆਈਦਾ ਤੇ ਸਾਡੇ ਬਾਬਾ ਸਿਹਤ ਸਿੰਘ ਰੰਧਾਵਾ ਜੀ ਸ਼ਹੀਦ, ਉਹਨਾਂ ਦੇ ਗੁਰਦੁਆਰਾ ਉਹਨਾਂ ਦਾ ਸਥਾਨ ਹੈ, ਨਾਲ ਸਾਡੇ ਬਜ਼ੁਰਗਾਂ ਦੀ ਸਮਾਧ, ਨਾਲ ਸ਼ਹੀਦ ਭਾਈ ਲਛਮਣ ਸਿੰਘ, ਉਹਨਾਂ ਦੇ ਸਥਾਨ ਤੇ ਮੱਥਾ ਟੇਕੀਦਾ। ਇਹ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਹੀ ਘਰੋਂ ਨਿਕਲੀਦਾ ਹੁੰਦਾ ਹੈ, ਫੇਰ ਵੋਟ ਪਾਉਣ ਜਾਈਦਾ ਹੈ, ਫੇਰ ਹੀ ਵਧੀਆ ਦਿਨ ਇਹ ਉੱਭਰ ਕੇ ਆਉਂਦਾ।
ਸ਼ੁਰੂਆਤ ਤੁਹਾਡੇ ਵੱਲੋਂ ਵਧੀਆ ਕੀਤੀ ਗਈ, ਨਤਮਸਤਕ ਹੋ ਕੇ ਵੋਟ ਪਾਉਣ ਜਾ ਰਹੇ ਹੋ, ਲੇਕਿਨ ਡੇਰਾ ਪਠਾਣਾ ਦੇ ਵਿੱਚ ਵੀ ਕਹਿੰਦੇ ਪਤਾ ਲੱਗਾ ਝਗੜਾ ਹੋ ਗਿਆ ਉੱਥੇ।
ਬਿਲਕੁਲ ਜੀ, ਉੱਥੇ ਉਹਨਾਂ ਨੇ ਗੱਡੀ ਲਾਈ ਹੋਈ ਸੀ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿ ਇੱਥੇ ਜਿਹੜਾ ਕਾਂਗਰਸ ਨੂੰ ਵੋਟ ਪਾਉਣ ਆ ਰਿਹਾ ਉਹਨੂੰ ਭਜਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਇਹ ਤੇ ਪੁਲਿਸ ਦੇ ਸਾਹਮਣੇ ਹੁੰਦੀ ਹੈ, ਪੁਲਿਸ ਨੂੰ ਕਿਹੜੀ ਗੱਲ ਨਹੀਂ ਪਤਾ ਹੁੰਦੀ, ਪਰ ਆਪਣੇ ਵੱਲੋਂ ਅਣਗਹਿਲੀ ਵਰਤਣਾ ਚਾਹੁੰਦੇ ਹੁੰਦੇ ਕਿ ਕਿਸੇ ਨੂੰ ਪਤਾ ਨਾ ਲੱਗੇ ਤੇ ਚੁੱਪ ਚੁਪੀਤੇ ਰਹਿ ਲਈ। ਹੁਣ ਰੰਧਾਵਾ ਸਾਹਿਬ ਉੱਥੋਂ ਹੀ ਆ ਰਹੇ ਨੇ, ਤਾਂ ਹੀ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਵੇਟ ਵੀ ਕਰਨੀ ਪਈ, ਉੱਧਰ ਗਏ ਸੀਗੇ। ਤੇ ਇਹ ਇੰਨਾ ਕੁ ਤੇ ਇਹਨਾਂ ਨੇ ਕਰੀ ਜਾਣਾ ਹੁੰਦਾ, ਪਿਛਲੇ ਦਿਨਾਂ 'ਚ ਵੀ ਬੜਾ ਕੀਤਾ, ਅੱਗੇ ਵੀ। ਬਸ ਅੱਜ ਦਾ ਦਿਨ ਅਖੀਰਲਾ ਰਹਿ ਗਿਆ। ਲੋਕਾਂ ਨੂੰ ਮੈਂ ਉਹੀ ਅਪੀਲ ਕਰੂੰਗਾ ਕਿ ਅੱਜ ਦਾ ਦਿਨ ਇਹਨਾਂ ਦੀ ਬਦਮਾਸ਼ੀ ਹੈ ਜਿਹੜੀ ਕੋਈ 1-2% ਇਹਨਾਂ ਦੀ ਚੱਲ ਜਾਣੀ, ਉਸ ਤੋਂ ਬਾਅਦ ਕੋਈ ਟਾਈਮ ਨਹੀਂ ਗਾ।
ਵੋਟਾਂ ਦਾ ਦਿਨ ਹੈ ਤੇ
ਰੰਧਾਵਾ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਵੋਟ ਪਾਉਣ ਜਾ ਰਹੇ ਹੋ, ਕਿੱਥੇ ਕਿਹਦਾ ਲੱਗ ਰਿਹਾ?
ਵੀ ਅੱਜ ਤੱਕ ਜਿੰਨੀਆਂ ਵੋਟਾਂ ਪਾਈਆਂ, ਰੰਧਾਵਾ ਸਾਹਿਬ ਨੂੰ ਪਾਈਆਂ ਤੇ ਅੱਜ ਪਹਿਲੀ ਵਾਰੀ ਮੰਮਾ ਨੂੰ ਵੋਟ ਪਾਉਣ ਜਾਵਾਂਗੇ, ਕਿਉਂਕਿ ਘਰ 'ਚ ਸਭ ਤੋਂ ਵੱਧ ਮਿਹਨਤ ਵੀ ਉਹਨਾਂ ਦੀ ਪਹਿਲਾਂ ਹੁੰਦੀ ਰਹੀ ਹੈ ਤੇ ਅੱਜ ਵੋਟ ਵੀ ਉਹਨਾਂ ਦੇ ਕੋਲ ਜਿਹੜੀ ਜਾਊਗੀ।
ਕਰ ਤਾਂ ਲਿਆ ਤੁਸੀਂ ਅੱਗੇ।
ਉਹਨਾਂ ਦੇ ਵਾਸਤੇ ਅੱਜ ਸਭ ਤੋਂ ਵੱਧ ਖੁਸ਼ੀ ਇਹੋ ਹੀ ਹੈ ਕਿ ਅੱਜ ਮੰਮਾ ਨੂੰ ਵੋਟ ਪੈਣੀ ਹੈ।
ਦੇਖਿਆ ਜਾਂਦਾ ਜਦੋਂ ਵੀ ਰੰਧਾਵਾ ਸਾਹਿਬ ਦਾ ਪਰਿਵਾਰ ਵੋਟ ਪਾਉਣ ਆਉਂਦਾ, ਸਭ ਤੋਂ ਪਹਿਲਾਂ ਨਤਮਸਤਕ ਹੁੰਦਾ, ਫਿਰ ਵੋਟ ਪਾਉਣ ਜਾਂਦਾ।
ਹਾਂਜੀ, ਬਿਲਕੁਲ ਜੀ। ਪਹਿਲਾਂ ਗੁਰੂ ਘਰ ਆਈਦਾ ਤੇ ਸਾਡੇ ਬਾਬਾ ਸਿਹਤ ਸਿੰਘ ਰੰਧਾਵਾ ਜੀ ਸ਼ਹੀਦ, ਉਹਨਾਂ ਦੇ ਗੁਰਦੁਆਰਾ ਉਹਨਾਂ ਦਾ ਸਥਾਨ ਹੈ, ਨਾਲ ਸਾਡੇ ਬਜ਼ੁਰਗਾਂ ਦੀ ਸਮਾਧ, ਨਾਲ ਸ਼ਹੀਦ ਭਾਈ ਲਛਮਣ ਸਿੰਘ, ਉਹਨਾਂ ਦੇ ਸਥਾਨ ਤੇ ਮੱਥਾ ਟੇਕੀਦਾ। ਇਹ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਹੀ ਘਰੋਂ ਨਿਕਲੀਦਾ ਹੁੰਦਾ ਹੈ, ਫੇਰ ਵੋਟ ਪਾਉਣ ਜਾਈਦਾ ਹੈ, ਫੇਰ ਹੀ ਵਧੀਆ ਦਿਨ ਇਹ ਉੱਭਰ ਕੇ ਆਉਂਦਾ।
ਸ਼ੁਰੂਆਤ ਤੁਹਾਡੇ ਵੱਲੋਂ ਵਧੀਆ ਕੀਤੀ ਗਈ, ਨਤਮਸਤਕ ਹੋ ਕੇ ਵੋਟ ਪਾਉਣ ਜਾ ਰਹੇ ਹੋ, ਲੇਕਿਨ ਡੇਰਾ ਪਠਾਣਾ ਦੇ ਵਿੱਚ ਵੀ ਕਹਿੰਦੇ ਪਤਾ ਲੱਗਾ ਝਗੜਾ ਹੋ ਗਿਆ ਉੱਥੇ।
ਬਿਲਕੁਲ ਜੀ, ਉੱਥੇ ਉਹਨਾਂ ਨੇ ਗੱਡੀ ਲਾਈ ਹੋਈ ਸੀ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿ ਇੱਥੇ ਜਿਹੜਾ ਕਾਂਗਰਸ ਨੂੰ ਵੋਟ ਪਾਉਣ ਆ ਰਿਹਾ ਉਹਨੂੰ ਭਜਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਇਹ ਤੇ ਪੁਲਿਸ ਦੇ ਸਾਹਮਣੇ ਹੁੰਦੀ ਹੈ, ਪੁਲਿਸ ਨੂੰ ਕਿਹੜੀ ਗੱਲ ਨਹੀਂ ਪਤਾ ਹੁੰਦੀ, ਪਰ ਆਪਣੇ ਵੱਲੋਂ ਅਣਗਹਿਲੀ ਵਰਤਣਾ ਚਾਹੁੰਦੇ ਹੁੰਦੇ ਕਿ ਕਿਸੇ ਨੂੰ ਪਤਾ ਨਾ ਲੱਗੇ ਤੇ ਚੁੱਪ ਚੁਪੀਤੇ ਰਹਿ ਲਈ। ਹੁਣ ਰੰਧਾਵਾ ਸਾਹਿਬ ਉੱਥੋਂ ਹੀ ਆ ਰਹੇ ਨੇ, ਤਾਂ ਹੀ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਵੇਟ ਵੀ ਕਰਨੀ ਪਈ, ਉੱਧਰ ਗਏ ਸੀਗੇ। ਤੇ ਇਹ ਇੰਨਾ ਕੁ ਤੇ ਇਹਨਾਂ ਨੇ ਕਰੀ ਜਾਣਾ ਹੁੰਦਾ, ਪਿਛਲੇ ਦਿਨਾਂ 'ਚ ਵੀ ਬੜਾ ਕੀਤਾ, ਅੱਗੇ ਵੀ। ਬਸ ਅੱਜ ਦਾ ਦਿਨ ਅਖੀਰਲਾ ਰਹਿ ਗਿਆ। ਲੋਕਾਂ ਨੂੰ ਮੈਂ ਉਹੀ ਅਪੀਲ ਕਰੂੰਗਾ ਕਿ ਅੱਜ ਦਾ ਦਿਨ ਇਹਨਾਂ ਦੀ ਬਦਮਾਸ਼ੀ ਹੈ ਜਿਹੜੀ ਕੋਈ 1-2% ਇਹਨਾਂ ਦੀ ਚੱਲ ਜਾਣੀ, ਉਸ ਤੋਂ ਬਾਅਦ ਕੋਈ ਟਾਈਮ ਨਹੀਂ ਗਾ।